ਨਸ਼ਾ ਕਰਨਾ, ਨਾਮ ਦਾ ਕਰਨਾ, ਸਿੱਖਿਆ ਦਾ ਕਰਨਾ, ਵਾਹਿਗੁਰੂ ਦੇ ਨਾਮ ਦਾ ਕਰਨਾ, ਅੱਲਾ ਦੇ ਨਾਮ ਦਾ ਕਰਨਾ, ਚੰਗੇ ਕੰਮਾਂ ਦਾ ਕਰਨਾ, ਨਾ ਕਿ ਮਾੜੇ ਨਸ਼ੇ, ਡਰੱਗ ਦਾ ਨਸ਼ਾ ਕਰਨਾ ਹੈ। ਆਪਣੇ ਮਾਂ-ਬਾਪ ਦਾ ਸਤਿਕਾਰ ਕਰਨਾ। ਸੋ ਗੁਰੇਜ਼ ਕਰਨੀ ਆ ਮਾੜੇ ਬੱਚਿਆਂ ਤੋਂ, ਨਸ਼ੇ ਵਾਲੇ ਬੱਚਿਆਂ ਤੋਂ ਪਰਹੇਜ਼ ਕਰਨਾ। ਆਪਾਂ ਕਿੱਦਾਂ ਜਿਹੜਾ ਨਸ਼ੇੜੀ ਉਹਨੂੰ ਵੀ ਆਪਾਂ ਕਾਬੂ ਕਰਨਾ, ਉਹਦਾ ਨਸ਼ਾ ਛਡਾਉਣਾ ਆ, ਉਹਨੂੰ ਪਿਆਰ ਨਾਲ, ਸਤਿਕਾਰ ਨਾਲ ਸਮਝਾਉਣਾ। ਨਹੀਂ ਸਮਝਦਾ, ਫਿਰ ਉਹਨਾਂ ਨੂੰ ਆਪਾਂ ਡੀ ਐਡਿਕਸ਼ਨ ਦੇ ਵਿੱਚ ਦਾਖਲ ਕਰਾ ਦਿਆਂਗੇ। ਉੱਥੇ ਫਿਰ ਉਹਦਾ ਇਲਾਜ ਚੱਲੂਗਾ, ਕੁਛ ਚਿਰ ਉਹ ਦਾਖਲ ਰਹੂਗਾ ਉੱਥੇ, ਕਿਉਂਕਿ ਇਹ ਨਸ਼ਾ ਇਦਾਂ ਦਾ ਪੁੱਤਰੋ, ਜੇ ਇੱਕ ਵਾਰ ਨਸ਼ਾ ਲੱਗ ਜਾਵੇ ਕਿਸੇ ਨੂੰ, ਫਿਰ ਸਾਰਾ ਘਰ-ਬਾਰ ਵਿਕ ਜਾਂਦਾ ਬੱਚੇ ਦਾ। ਫਗਵਾੜੇ ਦੇ ਲਾਗੇ ਇੱਕ ਅਜਿਹਾ ਘਰ ਸੀ ਜਿਨ੍ਹਾਂ ਦੇ ਦੋ ਪੁੱਤਰ ਸੀਗੇ, ਉਹ ਨਸ਼ੇ ਤੇ ਲੱਗ ਗਏ। ਉਹਨਾਂ ਨਸ਼ੇ ਦੀ ਐਸੀ ਲਤ ਵਿੱਚ ਪਾਇਆ, ਇੰਨਾ ਕੰਮਕਾਰ ਸੀ, ਘਰ ਦੀਆਂ ਖਿੜਕੀਆਂ, ਦਰਵਾਜ਼ੇ, ਬੈੱਡਾਂ ਤੱਕ ਵੇਚ ਦਿੱਤੇ ਤੇ ਖੰਡਰ ਘਰ ਬਣਿਆ ਉਹਨਾਂ ਦਾ। ਵੀ ਉਹ ਬੈਡ ਟੱਚ ਕਰਦੇ, ਬੈਡ ਟੱਚ ਜੇ ਦੋ ਤਿੰਨ ਵਾਰ ਸਾਡੇ ਇੱਦਾਂ ਹੱਥ ਫੇਰਤਾ ਜਾਂ ਇੱਦਾਂ ਹੱਥ ਲਾਇਆ, ਉਹ ਬੈਡ ਟੱਚ ਕਰਾਇਆ ਜਾਂਦਾ। ਗੁੱਡ ਟੱਚ ਹੈਗਾ, ਸਾਨੂੰ ਸ਼ਾਬਾਸ਼ ਦਿੱਤੀ ਕਿਸੇ ਨੇ, ਇੱਕ ਵਾਰ ਸਾਡੇ ਸਿਰ ਤੇ ਹੱਥ ਲਾਇਆ, ਸਾਡੇ ਮੋਢੇ ਤੇ ਹੱਥ ਲਾਇਆ, ਉਹਨੂੰ ਗੁੱਡ ਟੱਚ ਕਿਹਾ ਜਾਂਦਾ। ਜੇ ਉਹ ਬਾਰ-ਬਾਰ ਹੱਥ ਲਾਉਂਦਾ ਤਾਂ ਬੈਡ ਟੱਚ ਹੈ। ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਜੀ, ਇਹੋ ਜਿਹੀ ਹਰਕਤ ਬੰਦਾ ਕਰਦਾ ਤਾਂ ਉਹਨੂੰ ਦਬਕਾ ਮਾਰ ਦੇਣਾ, ਉਹਦੇ ਗਲ ਪੈ ਜਾਣਾ ਜਾਂ ਆਪਣੇ ਮਾਂ-ਬਾਪ ਨੂੰ ਦੱਸਣਾ, ਆਪਣੇ ਟੀਚਰ ਨੂੰ ਦੱਸਣਾ। ਇਹ ਚੀਜ਼ਾਂ ਦਾ ਬੱਚਿਓ ਖਿਆਲ ਰੱਖਣਾ। ਪਿਓ ਦੀ ਪੱਗ ਦਾ ਸਤਿਕਾਰ ਕਰਨਾ, ਆਪਣੇ ਪਹਿਲਾਂ ਸਭ ਤੋਂ ਪਿਓ ਦੀ ਪੱਗ ਵੱਲ ਦੇਖਣਾ, ਜਿਹੜਾ ਵੀ ਕਦਮ ਤੁਸੀਂ ਚੁੱਕਣਾ। ਤੁਸੀਂ ਸਤਿਕਾਰਯੋਗ ਧੀਆਂ ਹੋ, ਪੜ੍ਹ ਕੇ ਤੁਸੀਂ ਵਧੀਆ ਕਿਸੇ ਨੇ ਵਿਦੇਸ਼ ਜਾਣਾ, ਕਿਸੇ ਨੇ ਅਹੁਦੇ ਤੇ ਲੱਗਣਾ ਆ। ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਆ। ਸਾਈਬਰ ਕ੍ਰਾਈਮ ਜਿਹੜਾ ਅੱਜ ਕੱਲ੍ਹ ਆਨਲਾਈਨ ਚੱਲਦਾ, ਇਹਨਾਂ ਤੋਂ ਵੀ ਬਚਣਾ ਆਪਾਂ। ਫੋਨ ਤੇ ਮੈਸੇਜ ਆਉਂਦਾ ਜੀ, OTP ਦੱਸਿਓ, ਤੁਹਾਡੀ 5 ਲੱਖ ਦੀ ਲਾਟਰੀ ਨਿਕਲ ਆਈ। ਜਦੋਂ ਤੁਸੀਂ OTP ਦੱਸਤਾ, ਤੁਹਾਡੇ ਬੈਂਕ ਖਾਤਾ ਖਾਲੀ ਹੋ ਜਾਣਾ। ਉਹਦੇ ਵਿੱਚ 1096 ਲਾਈਨ ਹੈ, ਜੇ ਤੁਸੀਂ 24 ਘੰਟੇ ਦੇ ਵਿੱਚ ਫੋਨ ਕਰ ਦੋਗੇ ਉਹਨਾਂ ਨੂੰ, ਤੁਹਾਡੇ ਪੈਸੇ ਵਾਪਸ ਆ ਸਕਦੇ ਆ। ਜੇ ਨਾ ਕੀਤਾ, ਫਿਰ ਉਹ ਲੈ ਜਾਂਦੇ ਕੱਢ ਕੇ। ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ। ਸਫਲਤਾ ਚੱਲ ਕੇ ਨਹੀਂ ਆਉਂਦੀ, ਸਾਨੂੰ ਉਹਦੇ ਤੱਕ ਪਹੁੰਚਣਾ ਪੈਂਦਾ, ਸਾਨੂੰ ਉੱਦਮ ਕਰਨਾ ਪੈਂਦਾ। ਸੋ ਇੰਨੀਆਂ ਸਾਹਿਬ ਦੀ ਪੂਰੀ ਟੀਮ ਤੁਹਾਡੇ ਨਾਲ ਵਚਨਬੱਧ ਆ, ਨਸ਼ਿਆਂ ਤੋਂ ਜਾਗਰਤ ਕਰਨ ਲਈ, ਨਸ਼ਿਆਂ 'ਚ ਮਾੜੀ ਆਦਤਾਂ ਤੋਂ ਬੱਚਿਆਂ ਨੂੰ ਬਚਾਉਣ ਲਈ ਵਚਨਬੱਧ ਆ, ਤਾਂ ਕਿ ਸਾਡੇ ਬੱਚੇ ਜਿਹੜੇ ਵਧੀਆ ਕੰਮ ਕਰ ਸਕਣ। ਬਹੁਤ ਬਹੁਤ ਧੰਨਵਾਦ ਤੁਹਾਡਾ।